ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਜੀ ਹਾਜ਼ਰ ਹਾਂ ਜੀ ਲੈ ਕੇ ਕੋਈ ਨਵੀਂ ਰੈਸਪੀ, ਤੇ ਰੈਸਪੀ ਦਾ ਨਾਮ ਵੀ ਤੁਹਾਨੂੰ ਦੱਸ ਦਿੰਨੇ ਆ। ਅੱਜ ਰੈਸਪੀ ਕੋਈ ਡਿਫਰੈਂਟ ਟਾਈਪ ਜੀ ਬਣਨ ਲੱਗੀ ਹੈ ਹਨਾ, ਤੇ ਰੈਸਪੀ ਦਾ ਨਾਮ ਤੁਹਾਨੂੰ ਦੱਸਣਗੇ ਆਪਣੇ ਖਾਸ ਜਿਹੜੇ ਆ ਸ਼ੈਫ ਸਾਡੇ।
ਹਾਂ,
ਦੱਸੋ।
ਅਸੀਂ ਲੱਗੇ ਅੱਜ ਮਿੱਠੇ ਚੌਲ ਬਣਾਉਣ ਜਰਦਾ, ਜਿਹੜੇ ਵਿਆਹਾਂ ਸ਼ਾਦੀਆਂ 'ਚ ਵੀ ਬਣਦਾ ਵਾ ਜਾਂ ਕੋਈ ਖਾਸ ਪ੍ਰੋਗਰਾਮ ਹੋਵੇ ਹਨਾ, ਉਹਨਾਂ ਤੇ ਬਣਦਾ, ਸ਼ਗਨਾਂ ਵਾਲਾ ਕੰਮ ਹੋਣ।
ਹਾਂਜੀ, ਮਤਲਬ ਕਾਫੀ ਓਕੇਸ਼ਨ ਦੇ ਉੱਤੇ ਬਣਾਇਆ ਜਾਂਦਾ ਵਾ ਇਹ ਹਨਾ ਮਿੱਠੇ ਚੌਲ।
ਹਾਂ, ਘਰ ਵਿੱਚ ਜਿਸ ਤਰ੍ਹਾਂ ਹਨਾ ਕੋਈ ਵੀ ਕੰਮ ਕਰਨਾ ਹੋਵੇ ਤੇ ਪਹਿਲਾਂ ਮਿੱਠੇ ਚੌਲ ਹੀ ਬਣਦੇ ਆ ਹਨਾ।
ਤੇ ਵੈਸੇ ਵੀ ਜਿਹੜੇ ਮਿੱਠੇ ਚੌਲ ਉਹ ਜ਼ਿਆਦਾ ਜਿਹੜੇ ਬਜ਼ੁਰਗ ਹੁੰਦੇ ਆ ਨਾ, ਉਹਨਾਂ ਨੂੰ ਜ਼ਿਆਦਾ ਪਸੰਦ ਹੁੰਦੇ ਆ ਹਨਾ।
ਹਾਂਜੀ ਹਾਂਜੀ
ਹਾਂ ਹਾਂ
ਹਾਂ, ਜਿੱਦਾਂ ਸਾਡੇ ਨਾਨਾ ਹੀ ਹੋ ਗਏ ਹਨਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਮਿੱਠੇ ਚੌਲ ਕਿਹਦੇ ਕਿਹਦੇ ਫੇਵਰੇਟ ਆ। ਮੈਂ ਨਾ ਵੈਸੇ ਮਿੱਠੇ ਚੌਲ ਖਾਣਾ ਨਹੀਂ, ਨਹੀਂ ਉਦਣ ਹੀ ਬਣਾਏ ਘਰ, ਮੈਂ ਦੋ ਕੋਲੀਆਂ ਖਾ ਕੇ ਗਿਆ ਹਨਾ ਮੰਮੀ।
ਹਾਂ, ਸਵਾਦ ਬਣੇ ਹਨਾ।
ਤੇ ਬਾਕੀ ਇੱਧਰ ਅੱਜ ਆਈ ਆ ਜੀ ਸਾਡੇ ਦਰਮਿਆਨ ਨਿੱਕੀ ਗੁੱਡੀਆ, ਤੇ ਸਤਿ ਸ੍ਰੀ ਅਕਾਲ ਬੁਲਾਉਂਦੀ ਹੋਈ।
ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭੈਣ ਜੀ। ਤੇ ਇੱਧਰ ਅਮਨ ਡਈ ਆ ਆਪਣੇ ਜਿਹੜੇ ਚੌਲਾਂ ਦੇ ਵਿੱਚ ਪਾਉਣੇ ਆ ਨਾ ਡਰਾਈ ਫਰੂਟਸ ਵਗੈਰਾ, ਜਿੱਦਾਂ ਬਦਾਮ ਹੋ ਗਏ, ਠੂਠੀ ਹੋ ਗਈ ਤੇ ਆਹ ਸੌਗੀ ਹੋ ਗਈ ਹਨਾ, ਤੇ ਉਧਰ ਹਰੀ ਇਲਾਇਚੀ।
ਹੂੰ, ਠੂਠੀ ਡੀ ਚੀਰਨ। ਹੂੰ। ਹਰੀ ਇਲਾਇਚੀ।
ਤੇ ਬਾਕੀ ਬਣੇ ਰਹੋ ਸਾਡੇ ਨਾਲ।
ਹਾਂ,
ਤੇ ਇੱਧਰ ਕੀ ਕਰਤਾ ਜੇ?
ਇੱਧਰ ਮੈਂ ਚੌਲਾਂ ਦਾ ਪਾਣੀ ਧਰਿਆ ਵਾ।
ਅੱਛਾ, ਇਹ ਚੌਲਾਂ ਦਾ ਪਾਣੀ, ਠੀਕ ਠੀਕ ਆ।
ਹਾਂ, ਚੌਲਾਂ ਨੂੰ ਉਬਾਲਣਾ ਨਾ ਪਹਿਲਾਂ, ਤੇ ਇੱਕ ਗਲਾਸ ਅਸੀਂ ਚੌਲ ਲਏ ਆ ਤੇ ਪਾਣੀ ਮੈਂ ਖੁੱਲਾ ਪਾ ਲਿਆ।
ਹਾਂਜੀ ਹਾਂਜੀ। ਅੱਛਾ, ਪਾਣੀ ਇਹਦੇ ਵਿੱਚ ਖੁੱਲਾ ਪਾ ਸਕਦੇ ਆ?
ਹਾਂ ਬਸ।
ਠੀਕ ਆ, ਇੱਕ ਗਲਾਸ ਚੌਲ ਵਾ ਹਨਾ।
ਹਾਂ, ਥੋੜਾ ਜਿਹਾ ਰੰਗ ਪਾਇਆ ਵਾ, ਇੰਨਾ ਕੁ ਜਿੰਨਾ ਜਰਦਾ ਰੰਗ ਥੋੜਾ ਜਿਹਾ ਪਾਇਆ ਵਾ, ਬਹੁਤਾ ਨਹੀਂ ਨਾ ਪਾਈਦਾ ਫਿਰ।
ਠੀਕ ਆ, ਠੀਕ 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 ਆ। ਹਾਂਜੀ, ਹਾਂ, ਨਹੀਂ ਨਹੀਂ, ਠੀਕ ਠੀਕ ਜੇ ਹੋਵੇ।
ਫਿਰ ਹਾਂ,
ਤੇ ਬਾਕੀ ਬਣੇ ਰਹੋ ਸਾਡੇ ਵਲੋਗ ਨਾਲ।
ਤੇ ਇਹਦੇ ਵਿੱਚ ਪਾਵਾਂਗੇ ਅਸੀਂ ਦੋ ਚਮਚੇ ਘਿਓ ਦੇ, ਇੱਕ ਹੀ ਬੜਾ ਵਾ ਹਨਾ।
ਹਾਂਜੀ,
ਇਹ ਚ ਪਾਵਾਂਗੇ ਅਸੀਂ ਇੱਕ ਚਮਚਾ ਘਿਓ ਦਾ, ਕਿਉਂਕਿ ਜਿਹੜੇ ਚੌਲ ਵਾ ਨਾ ਉਹ ਕੱਲੇ ਕੱਲੇ ਬਣਨਗੇ।
ਇਹ ਘਿਓ ਕਿਹੜਾ, ਦੇਸੀ?
ਨਹੀਂ, ਡਾਲਡਾ।
ਅੱਛਾ, ਡਾਲਡਾ ਜਿਹੜਾ ਮਰਜ਼ੀ ਪਾ ਸਕਦੇ ਨਾ।
ਹਾਂ ਹਾਂ, ਦੇਸੀ ਫਿਰ ਅਮਨ ਖਾਂਦੀ ਨਹੀਂ ਨਾ, ਤੇ ਉਹ ਮੈਂ ਪਾਤਾ ਵਾ।
ਹਾਂਜੀ, ਤੇ ਜੇ ਤੁਸੀਂ ਡਾਲਡਾ ਘਿਓ ਪਾਉਣਾ ਉਹ ਵੀ ਪਾ ਸਕਦੇ ਹੋ, ਆਪਾਂ ਇੱਥੇ।
ਜੇ ਦੇਸੀ ਤੁਸੀਂ ਪਾਉਣਾ ਉਹ ਵੀ ਪਾ ਸਕਦੇ ਹੋ।
ਹਾਂਜੀ,
ਤੇ ਮੈਂ ਲਏ ਇੱਕ ਗਲਾਸ ਚੌਲ, ਧੋ ਲਏ ਚੰਗੀ ਤਰ੍ਹਾਂ, ਤੇ ਹੁਣ ਉਬਾਲ ਆ ਗਿਆ ਵਾ, ਤੇ ਮੈਂ ਹੁਣ ਲੱਗੀ ਚੌਲ ਪਾਉਣ ਵਿੱਚ।
ਤੇ ਇਹਨਾਂ ਦਾ ਤੜਕਾ ਤੁੜਕਾ ਵੀ ਹੁੰਦਾ ਵਾ ਜਾਂ ਇਹਨਾਂ ਨੂੰ?
ਉਹ ਫਿਰ ਉਬਲ ਜਾਣਗੇ ਨਾ ਚੌਲ, ਤੇ ਬਾਅਦ ਵਿੱਚ ਫਿਰ ਲਾਈਦਾ।
ਅੱਛਾ, ਉਹ ਵੱਖਰਾ ਲਾਈਦਾ ਵਾ।
ਹਾਂ, ਖੰਡ ਖੁੰਡ ਪਾ ਕੇ ਨਾ ਬਾਅਦ ਚ, ਉਹ ਫਿਰ ਬਾਅਦ ਚ ਦੱਸਦੇ ਆ ਨਾ।
ਠੀਕ। ਤੇ ਦੇਖ ਸਕਦੇ ਹੋ ਤੁਸੀਂ ਇੱਧਰ ਚੌਲ ਆਪਾਂ ਪਾਤੇ ਆ।
ਤੇ ਨਾਲੇ ਇੱਕ ਗੱਲ ਹੋਰ, ਜਿਹੜੇ ਅਸੀਂ ਚੌਲ ਪਹਿਲੋਂ ਭੇਂ ਦਿੰਦੇ ਆ ਨਾ, ਉਹ ਇਦਾਂ ਭੇਂ ਕੇ ਨਹੀਂ ਰੱਖਣੇ, ਤੇ ਜਦੋਂ ਪਾਣੀ ਸਾਡਾ ਉਬਲਦਾ ਨਾ ਉਦੋਂ ਹੀ ਧੋ ਕੇ ਤੇ ਉਸੇ ਟਾਈਮ ਵਿੱਚ ਪਾਉਣੇ ਆ।
ਅੱਛਾ, ਜ਼ਿਆਦਾ ਟਾਈਮ ਨਹੀਂ ਪੈਣੇ।
ਹਾਂ, ਉਹ ਫਿਰ ਟੁੱਟ ਜਾਂਦੇ ਆ ਨਾ ਚੌਲ।
ਠੀਕ ਆ ਜੀ। ਹੁਣ ਜਦੋਂ ਚੌਲਾਂ ਨੂੰ ਉਬਾਲਾ ਆਉਂਦਾ ਵਾ ਜਾਂ ਇਹ ਜਦੋਂ ਬਣਦੇ ਆ ਤੇ ਫਿਰ ਆਪਾਂ ਅਗਲਾ ਸਟੈਪ ਤੁਹਾਨੂੰ ਨਾਲ ਹੀ ਦੱਸਦੇ ਆ ਹਨਾ।
ਹਾਂ, ਇਹ ਜਿਹੜੇ ਚੌਲ ਵਾ ਨਾ, ਤੇ ਮਤਲਬ ਏਦਾਂ ਫੇਹ ਕੇ ਵੇਖ ਲੈਣੇ, ਬਹੁਤੇ ਜ਼ਿਆਦਾ ਗਾਲਣੇ ਨਹੀਂ ਆ। ਜਦੋਂ ਕਣੀ ਜੀ ਰਹਿ ਜੂਗੀ ਨਾ ਵਿੱਚ, ਇੱਕ ਦੋ ਕਣੀਆਂ ਰਹਿ ਜਾਣਗੀਆਂ, ਉਦੋਂ ਅਸੀਂ ਨਿਚੋੜ ਲੈਣੇ ਆ।
ਹਾਂਜੀ। ਅੱਛਾ ਅੱਛਾ, ਠੀਕ ਠੀਕ ਆ, ਠੀਕ।
ਹਾਂ, ਕਿਉਂਕਿ ਫਿਰ ਬਾਕੀ ਬਾਅਦ ਵਿੱਚ ਫਿਰ ਦੱਸਦੇ ਆ ਫਿਰ ਕਿੱਦਾਂ ਬਣਦੇ ਅੱਗੇ।
ਹਾਂਜੀ, ਚਲੋ ਬਣੇ ਰਹੋ ਸਾਡੇ ਵਲੋਗ ਨਾਲ, ਨਾਲ ਦੀ ਨਾਲ ਹੀ ਤੁਹਾਨੂੰ ਜਿਹੜੇ ਆ ਸਟੈਪ ਦੱਸਦੇ ਆ।
ਜਿੰਨਾ ਚਿਰ ਸਾਡੇ ਚੌਲ ਬਣ ਡਏ ਆ, ਰਿੱਝਣ ਡਏ, ਓਨਾ ਚਿਰ ਮੈਂ ਦਹੀਂ ਬਣਾ ਲੈਂਦੀ ਹਨਾ ਪਕੌੜੀਆਂ ਵਾਲਾ।
ਅੱਛਾ, ਲਓ ਜੀ, ਦਹੀਂ ਵੀ ਨਾਲ ਇਹਦੇ ਹੋਵੇ ਤੇ ਵਧੀਆ ਹਨਾ
ਹਾਂ
ਇੱਕ ਦਹੀਂ ਤੇ ਮੈਨੂੰ ਇਹਦੇ ਨਾਲ ਜਿਹੜੀ ਹੁੰਦੀ ਆ ਮਾਵਾਂ ਦੀ ਦਾਲ ਹੁੰਦੀ ਨਾ ਮੰਮੀ?
ਸਵਾਦ।
ਹਾਂ, ਮਾਵਾਂ ਦੀ ਦਾਲ।
ਮਾਵਾਂ ਦੀ ਦਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਨਾ
ਹਾਂ
ਹਾਂ, ਨਹੀਂ ਮਿੱਠੇ ਚੌਲਾਂ ਨਾਲ ਵੈਸੇ ਜ਼ਿਆਦਾ ਜਿਹੜਾ ਚੱਲਦਾ ਵਾ ਪੰਜਾਬੀਆਂ ਦਾ, ਉਹ ਫੇਮਸ ਆ ਦਹੀਂ ਆ।
ਅਹ ਮਿੱਠੇ ਚੌਲਾਂ ਦੇ ਨਾਲ। ਉਹ ਦਹੀਂ ਜ਼ਿਆਦਾ ਦਹੀਂ ਤੇ ਮੇਰੀ ਤੇ ਵੈਸੇ ਦਾਲ ਵਾ।
ਤੇ ਮੈਂ ਵੈਸੇ ਦਹੀਂ ਨਹੀਂ ਖਾਂਦਾ ਹੁੰਦਾ ਨਾਲ, ਇਕੱਲੇ ਚੌਲ ਹੀ ਖਾਂਦਾ ਹੁੰਦਾ। ਬਾਕੀ ਤੁਸੀਂ ਕਮੈਂਟ ਕਰਕੇ ਸਾਰੇ ਜਣੇ ਜ਼ਰੂਰ ਦੱਸਿਓ, ਠੀਕ ਆ, ਕੌਣ ਕੌਣ ਮਿੱਠੇ ਚੌਲਾਂ ਨਾਲ ਦਹੀਂ ਖਾਂਦਾ।
ਹਾਂ, ਤੇ ਦਹੀਂ ਮੈਂ ਫੈਂਟ ਲਿਆ ਵਾ ਤੇ ਇਹਦੇ ਵਿੱਚ ਪਾਉਣੀਆਂ ਹੁਣ ਪਕੌੜੀਆਂ,
ਹਾਂਜੀ, ਚਲੋ ਜੀ।
ਜਿਹਨੂੰ ਬੂੰਦੀ ਵੀ ਕਈ ਕਹਿੰਦੇ ਆ ਨਾ, ਤੇ ਪਕੌੜੀਆਂ।
ਹਾਂਜੀ ਹਾਂਜੀ। ਤੇ ਇਹ ਪਕੌੜੀਆਂ ਸਿੱਧੀਆਂ ਪਾ ਦੇਣੀਆਂ, ਕੋਈ ਇਹਨਾਂ ਨੂੰ ਕੀਤਾ ਨਹੀਂ ਪਾਣੀ ਦੇ ਵਿੱਚ?
ਨਹੀਂ, ਉਹ ਇਦਾਂ ਜਦੋਂ ਤੱਕ ਚੌਲ ਬਣਨੇ, ਤੜਕਾ ਤੁੜਕਾ ਲਾਉਣਾ ਚੌਲਾਂ ਨੂੰ, ਉਦੋਂ ਤੱਕ ਆ ਹੋਏ ਹੋ ਜਾਣੀਆਂ ਵਿੱਚ।
ਅੱਛਾ। ਹੂੰ। ਅੱਛਾ ਅੱਛਾ।
ਹਾਂ,
ਕਈ ਪਹਿਲਾਂ ਪਾਣੀ ਵਿੱਚ ਪਾਉਂਦੇ ਆ ਨਾ।
ਉਹ ਫਿਰ ਬਹੁਤੀਆਂ ਗਲ ਜਾਂਦੀਆਂ ਨਾ, ਉਹ ਫਿਰ
ਹਾਂ
ਹੂੰ ਹੁਣ
ਹਾਂ।
ਚੰਗੀਆਂ ਨਹੀਂ ਲੱਗਦੀਆਂ। ਤੇ ਇਹਦੇ ਵਿੱਚ ਪਾਉਂਦੇ ਅਸੀਂ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਲਾਲ ਮਿਰਚ ਨਾਲ ਸਵਾਦ ਬੜੇ ਬਣਦੇ।
ਹਾਂਜੀ।
ਤੇ ਥੋੜ੍ਹਾ ਜਿਹਾ ਪਾਵਾਂਗੇ ਮਸਾਲਾ।
ਤੇ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਆ।
ਹਾਂ, ਤੇ ਲੂਣ ਜਿਹੜਾ ਵਾ ਉਹ ਉਦੋਂ ਪਾਵਾਂਗੇ ਜਦੋਂ ਅਸੀਂ ਖਾਣੇ ਆ, ਹਨਾ, ਫਿਰ ਉਹ ਦਹੀਂ ਨਹੀਂ ਤੇ ਪਾਣੀ ਜਿਹਾ ਛੱਡ ਦਿੰਦਾ।
ਠੀਕ ਆ। ਹਾਂਜੀ। ਤੇ ਦੇਖ ਸਕਦੇ ਹੋ ਤੁਸੀਂ ਮਿਕਸ ਕਰ ਲਿਆ ਹੋਇਆ ਵਾ ਦਹੀਂ, ਤੇ ਦਹੀਂ ਤੇ ਮਿੰਟ ਮਿੰਟ ਬਣ ਕੇ ਰੈਡੀ ਹੋ ਜਾਂਦਾ ਹਨਾ।
ਕਈ ਵਿੱਚ ਪਿਆਜ਼ ਵੀ ਪਾ ਲੈਂਦੇ ਆ ਹਨਾ, ਤੇ ਪਰ ਪਿਆਜ਼ ਚੰਗੇ ਨਹੀਂ ਲੱਗਦੇ ਹਨਾ।
ਹਾਂਜੀ, ਪਰ ਨਹੀਂ ਪਿਆਜ਼ ਨਹੀਂ ਹਨਾ। ਹਾਂਜੀ ਹਾਂਜੀ, ਉਹ ਲੂਣ ਵਾਲੇ ਚੌਲਾਂ 'ਚ ਹੀ ਚੰਗੇ ਲੱਗਦੇ ਆ, ਕਿਉਂਕਿ ਉਹ ਚੌਲਾਂ ਦੇ ਵਿੱਚ ਵੀ ਪਿਆਜ਼ ਹੁੰਦੇ ਨਾ, ਤੇ ਦਹੀਂ ਦੇ ਵਿੱਚ ਹੋਰ ਸਵਾਦ ਲੱਗਦੇ ਆ, ਪਰ ਇਹ ਮਿੱਠੇ ਚੌਲ ਵਾ ਹਨਾ, ਇਹ ਕਰਕੇ ਪਿਆਜ਼ ਨਾ ਹੀ ਪਾਈਏ ਤੇ ਵਧੀਆ ਗੱਲ ਆ।
ਹਾਂ ਹਾਂ, ਤੇ ਲੂਣ ਅਸੀਂ ਉਦੋਂ ਪਾਵਾਂਗੇ ਜਦੋਂ ਖਾਵਾਂਗੇ।
ਤੇ ਦਹੀਂ ਸਾਡਾ ਜੀ ਬਣ ਕੇ ਰੈਡੀ ਹੋ ਗਿਆ ਵਾ, ਤੁਸੀਂ ਦੇਖ ਸਕਦੇ ਹੋ। ਹੁਣ ਵਾਰੀ ਆ ਜੀ ਚੌਲਾਂ ਦੀ, ਬਸ ਇਹ ਬਣ ਜਾਣ ਫਿਰ ਤੁਹਾਨੂੰ ਫਾਈਨਲ ਲੁੱਕ ਜਿਹੜੀ ਆ ਉਹ ਦਿਖਾਲਦੇ ਆ। ਨਾਲੇ ਚੌਲਾਂ ਨੂੰ ਤੜਕਾ ਕਿੱਦਾਂ ਲਾਉਣਾ ਵਾ ਉਹ ਵੀ ਵਿਖਾ ਦਿਓ। ਵੱਖਰਾ ਲਾਉਣਾ ਨਾ ਮੰਮੀ ਜੀ?
ਉਹ ਵੀ ਵੱਖਰਾ ਲਾਉਣਾ ਵਾ, ਤੇ ਉਹ ਤੜਕਾ ਵੀ ਅਸੀਂ ਲਾਵਾਂਗੇ ਜਿੱਦਾਂ ਹਲਵਾਈ ਲਾਉਂਦੇ ਆ ਨਾ, ਉਹ ਉਹ ਤੜਕਾ ਲਾਵਾਂਗੇ ਅਸੀਂ।
ਹਾਂ। ਹਾਂਜੀ। ਲਓ ਜੀ, ਤੜਕਾ ਵੀ ਹੁਣ ਚੌਲਾਂ ਨੂੰ ਲੱਗਣਾ ਵਾ, ਤੇ ਬਣੇ ਰਹੋ ਸਾਡੇ ਵਲੋਗ ਨੂੰ ਵੇਖਦੇ ਰਹੋ, ਤੇ ਅੱਗੇ ਅੱਗੇ ਤੁਹਾਨੂੰ ਸਟੈਪ ਬਾਏ ਸਟੈਪ ਜਿਹੜਾ ਦੱਸਦੇ ਆ।
ਤੇ ਚੌਲ ਇਦਾਂ ਫੇਹ ਕੇ ਵੇਖ ਲੈਣੇ ਆ, ਅਜੇ ਕੱਚੇ ਆ ਜ਼ਿਆਦੇ।
ਅੱਛਾ, ਠੀਕ ਠੀਕ।
ਜਦੋਂ ਇੱਕ ਕਣੀ ਰਹਿ ਗਈ ਨਾ ਤੇ ਉਦੋਂ ਅਸੀਂ ਇਹਨਾਂ ਨੂੰ ਨਿਚੋੜ ਲਾਂਗੇ।
ਹਾਂਜੀ, ਠੀਕ ਆ ਜੀ।
ਹਾਂ, ਤੇ ਚੌਲ ਸਾਡੇ ਹੋ ਗਏ ਆ, ਤੇ ਥੋੜੀ ਜਿਹੀ ਕਣੀ ਰਹਿ ਗਈ ਵਿੱਚ ਇਹਦੇ, ਏਦਾਂ ਕਰਕੇ ਵੇਖ ਲਈਦੇ ਆ ਨਾ, ਜਦੋਂ ਇੱਕ ਕਣੀ ਰਹਿ ਜਾਏ ਨਾ ਤੇ ਉਦੋਂ ਚੌਲ ਨਿਚੋੜ ਲੈਣੇ ਆ,
ਲਓ ਜੀ। ਹਾਂਜੀ ਹਾਂਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਚੌਲ ਹੋ ਗਏ ਆ, ਤੇ ਹੁਣ ਵਾਰੀ ਆ ਜੀ ਤੜਕੇ ਦੀ। ਤੇ ਇਹਨਾਂ ਨੂੰ
ਕਿਉਂਕਿ ਜਦੋਂ ਅਸੀਂ ਤੜ ਤੜਕਾ ਲਾਉਣਾ ਵਾ ਨਾ, ਉਦੋਂ ਵੀ ਥੋੜੇ ਬਹੁਤੇ ਹੋਣੇ ਨਾਲ ਥੋੜਾ।
ਹਾਂਜੀ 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 ਆ ਉਹਨਾਂ ਵਿੱਚ ਵੀ ਹੋਣੇ ਹੋਣੇ ਆ ਨਾ ਆਪਣੇ ਬੋਇਲ ਤੇ ਪ੍ਰੋਪਰ।
ਹਾਂ,
ਹੁਣ ਇਹਨਾਂ ਦਾ ਪਾਣੀ ਨਿਚੋੜਨਾ ਜੀ।
ਪਾਣੀ ਨਿਚੋੜ ਲੈਣਾ ਹੁਣ ਇਹਨਾਂ ਦਾ।
ਚਲੋ ਜੀ, ਪਾਣੀ ਨਿਚੋੜਨ ਲੱਗੇ ਆ ਜੀ ਚੌਲਾਂ ਦਾ। ਤੇ ਇੱਧਰ ਨਵ ਵੀ ਅੱਜ ਸਾਡੇ ਨਾਲ ਹੈ, ਕਹਿੰਦੀ ਮੇਰਾ ਵੀ ਵਲੋਗ ਲਓ।
ਆਂਦੀ ਮੈਂ ਵੀ ਵਲੋਗ ਜੋਣਾ।
ਹਾਂ, ਆਪਣਾ ਨਾਮ ਦੱਸ ਦੇ।
ਨਾਵਦੀਪਕਾ।
ਹੈਂ?
ਨਾਵਦੀਪਕਾ।
ਨਵਦੀਪ ਕੌਰ। ਤੇ ਕਿਹੜੀ ਕਲਾਸ ਵਿੱਚ ਪੜ੍ਹਦੀ ਆ?
ਐਲ ਕੇ ਜੀ, ਹੁਣ ਐਲ ਕੇ ਜੀ ਚ ਹੋ ਗਈ ਆ।
ਅੱਛਾ ਜੀ, ਹੁਣ ਕੁੜੀ ਸਿਆਣੀ ਹੋ ਗਈ ਆ।
ਹਾਂਜੀ।
ਪਹਿਲਾਂ ਵਲੋਗ ਦੇ ਵਿੱਚ ਇੰਨਾ ਬੋਲਦੀ ਨਹੀਂ ਹੁੰਦੀ ਸੀ, ਪਰ ਹੁਣ ਕਹਿੰਦੀ ਮੇਰਾ ਵੀ ਵਲੋਗ ਬਣਾਓ, ਮੈਂ ਵੀ ਬੋਲਣਾ ਵਿੱਚ, ਮੈਂ ਵੀ ਆਉਣਾ, ਹਨਾ?
ਹਾਂਜੀ।
ਇੱਧਰ ਮੂੰਹ ਕਰਕੇ ਬੋਲ। ਹਾਂ, ਚੌਲ ਖਾਣੇ ਆ?
ਹਾਂਜੀ, ਮੈਂ ਘਰ ਖਾਂਦੇ ਆ।
ਚਲੋ। ਅੱਛਾ, ਘਰ ਖੜਨੇ ਆ। ਹੋਮ ਡਿਲੀਵਰੀ ਵਾਸਤੇ ਆਈ ਤੂੰ ਫਿਰ, ਹੈਂ?
ਹੈਂ?
ਹੋਮ ਡਿਲੀਵਰੀ ਵਾਸਤੇ ਆਈ ਤੂੰ।
ਤੇ ਚੌਲ ਸਾਡੇ ਹੋ ਗਏ ਆ, ਨਿਚੋੜ ਲਏ ਆ।
ਠੀਕ ਆ।
ਤੇ ਇੱਧਰ ਲਾਉਂਦੇ ਆ ਤੜਕਾ, ਤੇ ਇਹਦੇ ਵਿੱਚ ਮੈਂ ਰਿਫਾਈਂਡ ਪਾ ਲਿਆ ਵਾ। ਤੇ ਹਾਂ, ਤੜਕਾ ਇਹਦਾ ਲਾਵਾਂਗੇ।
ਅੱਛਾ, ਰਿਫਾਈਨਡ ਚ ਬਣਾਉਣੇ ਆ। ਬਾਕੀ ਇਹ ਆ ਕਿ ਤੁਸੀਂ ਆਪਣੇ,
ਕਈ ਕਈ ਜਾਣੇ ਘਿਓ 'ਚ ਵੀ ਬਣਾ ਲੈਂਦੇ ਦੇਸੀ 'ਚ, ਪਰ ਅਸੀਂ ਰਿਫਾਈਂਡ ਵਿੱਚ ਹੀ ਬਣਾਵਾਂਗੇ।
ਕਿਉਂਕਿ ਅਮਨ ਨਹੀਂ ਖਾਂਦੀ ਹੈਗੀ। ਤੇ
ਤੇ ਇਹਦੇ ਵਿੱਚ ਮੈਂ ਲਿਆ ਵਾ ਬਦਾਮ ਲਏ ਥੋੜ੍ਹੇ ਜਿਹੇ, ਤੇ ਇਲਾਚੀ ਲਈ ਹਰੀ, ਤੇ ਸੌਗੀ ਲਈ ਆ, ਤੇ ਆਹ ਗਿਰੀ ਲਈ ਆ।
ਹਾਂਜੀ। ਠੀਕ ਆ। ਹਾਂਜੀ। ਤੇ ਆਪਾਂ ਜਿਹੜੀ, ਹਾਂਜੀ, ਹਰੀ ਇਲਾਇਚੀ ਨੂੰ ਕੁੱਟ ਕੇ ਪਾਵਾਂਗੇ?
ਠੂਠੀ ਵਾਲੀ। ਨਹੀਂ, ਇੱਦਾਂ ਹੀ ਪਾ ਦੇਣੀ।
ਅੱਛਾ, ਇੱਦਾਂ ਹੀ ਪਾ ਦੇਣੀ ਆ।
ਹਾਂ।
ਠੀਕ ਆ।
ਤੇ ਸਭ ਤੋਂ ਪਹਿਲਾਂ ਪਾਵਾਂਗੇ ਅਸੀਂ ਇਲਾਚੀ, ਤੇ ਨਾਲ ਹੀ ਅਸੀਂ ਬਦਾਮ ਪਾ ਲਾਂਗੇ।
ਤੇ
ਥੋੜ੍ਹੇ ਰੋਸਟ ਜਿਹੇ ਹੋ ਜਾਣਗੇ ਨਾ, ਬਹੁਤੇ ਵੀ ਨਹੀਂ ਨਾ ਕਰਨੇ, ਥੋੜ੍ਹੇ ਕਰਨੇ।
ਹਾਂਜੀ ਹਾਂਜੀ ਹਾਂਜੀ, ਆਹ ਰੋਸਟ ਹੋਣਗੇ ਤੇ ਥੋੜੇ ਜਿਹਾ ਨਾ ਵਧੀਆ ਲੱਗਣਗੇ।
ਹਾਂ।
ਤੇ ਦੇਖ ਸਕਦੇ ਹੋ ਜੀ, ਆਪਾਂ ਰਿਫਾਈਂਡ ਲਿਆ ਵਾ ਦੋ ਤਿੰਨ ਚਮਚੇ।
ਤੇ ਨਾਲ ਹੀ ਅਸੀਂ ਪਾ ਦਾਂਗੇ ਆ ਗਿਰੀ, ਤੇ ਨਾਲ ਹੀ ਅਸੀਂ ਸੌਗੀ ਪਾ ਦਿਆਂਗੇ, ਤੇ ਨਾਲ ਹੀ ਅਸੀਂ ਪਾਵਾਂਗੇ ਖੰਡ।
ਹਾਂਜੀ।
ਤੇ ਖੰਡ ਅਸੀਂ ਥੋੜ੍ਹੀ ਜਿਹੀ ਘੱਟ ਪਾਉਣੀ ਹੈ ਗਲਾਸ ਨਾਲ, ਕਿਉਂਕਿ ਗਲਾਸ ਪੂਰਾ ਚੌਲਾਂ ਦਾ ਲਿਆ ਸੀਗਾ।
ਅੱਛਾ ਅੱਛਾ, ਠੀਕ ਠੀਕ ਆ।
ਹਾਂ।
ਉਹ ਮਿਣਤੀ ਦੇ ਹਿਸਾਬ ਨਾਲ ਹਨਾ।
ਹਾਂ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਆ। ਇੱਕ ਗਲਾਸ ਸਾਡਾ ਚੌਲਾਂ ਦਾ ਸੀਗਾ ਤੇ ਇੱਕ ਗਲਾਸ ਤੋਂ ਥੋੜਾ ਜਿਹਾ ਥੋੜੀ ਜਿਹੀ ਘੱਟ ਜਿਹੜੀ ਖੰਡ ਪਾਈ ਆ ਹਨਾ।
ਹਾਂ।
ਤੇ ਹੁਣ ਇਹਨੂੰ ਆਪਾਂ ਕਰਨਾ ਜੀ ਮੈਲਟ ਖੰਡ ਨੂੰ।
ਤੇ ਤੇ ਹਾਂ, ਤੇ ਨਾਲ ਹੀ ਅਸੀਂ ਚੌਲ ਪਾ ਦੇਣੇ।
ਅੱਛਾ, ਸਿੱਧੇ ਚੌਲ ਹੀ ਪਾ ਦੇਣੇ ਨਾਲ ਹੀ।
ਹਾਂ, ਇਹ ਨਾਲ ਹੀ ਹੋ ਜਾਣੀ ਹੈ ਨਾ।
ਹਾਂ, ਠੀਕ ਹੈ। ਲਓ ਜੀ, ਕਮੈਂਟ ਕਰਕੇ ਦੱਸਿਓ, ਠੀਕ ਆ, ਕਿਹੜੇ ਕਿਹੜੇ ਵੀਰ ਭਰਾ ਜਿਹੜੇ ਆਪਣੇ ਭੈਣਾਂ ਬਣਾ ਕੇ ਖਾਂਦੀਆਂ ਵਾ ਹਜੇ ਵੀ। ਤੇ ਵੈਸੇ ਤੇ ਚੱਲਦੇ ਅਜੇ ਵੀ ਬਣਦੇ ਆ, ਪਰ ਬਹੁਤ ਘੱਟ ਹੋ ਗਏ ਹੁਣ ਹਨਾ।
ਹਾਂ।
ਸਿਰਫ ਵਿਆਹਾਂ ਸ਼ਾਦੀਆਂ ਤੇ ਰਹਿ ਗਏ ਆ ਤੇ ਜਾਂ ਕੋਈ ਇਹੋ ਜਿਹੇ ਮੌਕੇ ਤੇ ਖੁਸ਼ੀ ਦੇ ਹਨਾ ਉੱਥੇ ਹੁੰਦੇ ਆ।
ਹਾਂ, ਤੇ ਗੈਸ ਨੂੰ ਕਰ ਦਾਂਗੇ ਅਸੀਂ ਬੰਦ।
ਹਾਂਜੀ। ਅੱਛਾ, ਜਿਹੜੇ ਬਾਕੀ ਚੌਲ ਵਾ ਥੋੜੇ ਬਹੁਤੇ ਜਿਹੜੇ ਹੋਏ ਸੀ ਮੰਮੀ ਰਹਿੰਦੇ ਸੀ, ਤੇ ਉਹ ਇੱਦਾਂ ਹੀ ਹੋ ਜਾਣਗੇ ਭਾਫ ਨਾਲ ਹੀ।
ਹਾਂ, ਭਾਫ ਦੇ ਨਾਲ ਹੀ ਹੋ ਜਾਣਾ।
ਖੁਸ਼ਬੂ ਜਿਹੜੀ ਆ ਬਹੁਤ ਸੋਹਣੀ ਆਉਣ ਲੱਗ ਗਈ ਆ ਤੇ ਟੇਸਟ ਵੀ ਇਹਦਾ ਬਹੁਤ ਵਧੀਆ ਹੋਣ ਵਾਲਾ ਵਾ ਜਿੱਥੇ ਤੱਕ ਸਾਨੂੰ ਲੱਗਣ ਡਿਆ ਵਾ। ਬਾਕੀ ਅਸੀਂ ਤੇ ਵੇਖ ਹੀ ਲੈਣਾ ਵਾ ਟੇਸਟ, ਤੇ ਤੁਸੀਂ ਸਾਰੇ ਜਾਣੇ ਜਿਹੜਾ ਵਾ ਟੇਸਟ ਕਰਨ ਵਾਸਤੇ ਤੁਸੀਂ ਆਪਣੇ ਘਰੇ ਜ਼ਰੂਰ ਟਰਾਈ ਕਰਿਓ।
ਲਓ ਜੀ,
ਤੇ ਅਸੀਂ ਇਹਨੂੰ ਢੱਕ ਕੇ ਰੱਖ ਦਾਂਗੇ, ਇਹ ਭਾਫ ਦੇ ਨਾਲ ਹੀ ਹੋ ਜਾਣੇ ਆ। ਤੇ ਗੈਸ ਕਰਤਾ ਸੀ ਬੰਦ।
ਚਲੋ ਜੀ। ਅੱਛਾ, ਹੁਣ ਇਹਨੂੰ ਕਿੰਨੀ ਦੇਰ ਵਾਸਤੇ ਮੰਮੀ ਜੀ ਇਦਾਂ ਹੀ?
ਇਹ ਬਸ ਪੰਜ ਦਸ ਮਿੰਟ ਇੱਦਾਂ ਰੱਖਣੇ ਆ ਤੇ ਬਾਅਦ ਚ ਆਪਣੇ ਆਪਣੇ ਆਪ ਕੱਲੇ ਕੱਲੇ ਹੋ ਜਾਣੇ।
ਹਾਂਜੀ, ਠੀਕ ਠੀਕ ਆ।
ਹਾਂ
ਚਲੋ ਜੀ, ਮਿਲਦੇ ਹਾਂ ਜੀ ਤੁਹਾਨੂੰ ਜਦੋਂ ਬਣਦੇ ਆ, ਫਿਰ ਤੁਹਾਨੂੰ ਉਹਦੀ ਫਾਈਨਲ ਲੁੱਕ ਵੀ ਜਿਹੜੀ ਆ ਦਿਖਾਲਦੇ ਆ।
ਹਾਂ। ਤੇ ਚਲੋ ਸਾਨੂੰ ਵੀਹ ਮਿੰਟ ਹੋ ਗਏ ਆ ਤੇ ਚੌਲ ਭਾਫ ਵਿੱਚ ਰੱਖੇ ਸੀ ਤੇ ਹੁਣ ਵੇਖਦੇ ਹੋ ਗਏ ਆ।
ਲਓ ਜੀ, ਹੁਣ ਦੱਸਣਗੇ ਮੰਮੀ ਜੀ, ਕਿਉਂਕਿ ਸਾਨੂੰ ਤੇ ਪਤਾ ਨਹੀਂ ਆ।
ਜਦੋਂ ਕੱਲੇ ਕੱਲੇ ਹੋ ਗਏ ਆਪੇ ਪਤਾ ਲੱਗ ਜਾਣਾ ਹਨਾ। ਹੋ ਗਏ ਨਾ ਕੱਲੇ ਕੱਲੇ?
ਤੇ ਦੇਖ ਸਕਦੇ ਹੋ ਤੁਸੀਂ ਚੌਲਾਂ ਦਾ ਰੰਗ, ਤੇ ਚੌਲ ਕੱਲੇ ਕੱਲੇ ਹੋ ਚੁੱਕੇ ਹੋ ਗਏ ਆ ਨਾ।
ਹਾਂ
ਤੇ ਆ ਜਿਹੜੇ ਆਪਾਂ ਡਰਾਈ ਫਰੂਟ ਪਾਏ ਆ, ਕਿੰਨੇ ਸੋਹਣੇ ਉੱਪਰ ਉੱਪਰ ਹਨਾ, ਕਿੰਨੇ ਸੋਹਣੇ ਲੱਗਦੇ ਆ ਤੇ ਵਧੀਆ ਲੱਗਦੇ ਆ।
ਹਾਂ।
ਪਰ ਇੱਕ ਗੱਲ ਆ, ਮੈਨੂੰ ਠੂਠੀ ਨਹੀਂ ਪਸੰਦ ਜਿਹੜੀ ਵਿੱਚ ਪਾਈ ਆ।
ਚੱਲ ਉਹ ਤੇ ਕੱਢ ਵੀ ਲਈਦੀ ਆ ਤਾਂ ਹੀ ਫਿਰ ਮੈਂ।
ਇਹ ਇਹ ਆਪਣੇ ਕਮੈਂਟ ਕਰਕੇ ਹੁਣ ਤੁਸੀਂ ਦੱਸਿਓ ਕਿਹੜੇ ਕਿਹੜੇ ਮੇਰੇ ਵਰਗੇ ਆ ਭੈਣ ਭਰਾ ਜਿਨ੍ਹਾਂ ਨੂੰ ਜਿਹੜਾ ਵਾ ਆ ਠੂਠੀ ਨਹੀਂ ਪਸੰਦ। ਬਾਕੀ ਚਲੋ ਸੋਗੀ ਤੇ ਚਲੋ ਫਿਰ ਵੀ ਖਾ ਲਈਦੀ ਆ ਤੇ ਬਦਾਮ ਵੀ ਖਾ ਲਈਦੇ ਆ, ਪਰ ਮੈਨੂੰ ਠੂਠੀ ਬਿਲਕੁਲ ਨਹੀਂ ਜੇ ਪਸੰਦ ਹੈਗੀ।
ਤੇ ਚੌਲ ਅਸੀਂ ਪਾ ਦੇਣ ਲੱਗੇ ਥਾਲੀ 'ਚ ਤੇ ਮੈਂ ਚੱਲ ਥਾਲੀ।
ਹਾਂਜੀ, ਨਹੀਂ ਨਹੀਂ, ਹੁਣ ਜੇ ਬਣੇ ਆ ਤੇ ਹੁਣ ਇਹਨਾਂ ਦਾ ਰਿਵਿਊ ਵੀ ਦੇਣਾ ਬਣਦਾ ਵਾ। ਤੇ ਰਿਵਿਊ ਦੇਣ ਵਾਸਤੇ ਆਪਾਂ ਮੰਮੀ ਜੀ ਰੱਖੇ ਆ ਤੇ ਅਮਨ ਵੀ ਰੱਖੀ ਆ ਹਨਾ, ਦੋਵਾਂ ਦੇ ਰਿਵਿਊ ਲਵਾਂਗੇ। ਤੇ ਬਾਕੀ ਇਹ ਆ ਕਿ ਇਹ ਜ਼ਿਆਦਾਤਰ ਜਿਹੜੇ ਆ ਸਾਡੀ ਮੰਮੀ ਜੀ ਦੇ ਜਿਹੜੀ ਆ ਉਹ ਪਸੰਦ ਵਾ ਹਨਾ।
ਹਾਂ।
ਤੇ ਅੱਗੇ ਵੀ ਅਸੀਂ ਇੱਕ ਵਾਰੀ ਬਣਾ ਕੇ ਟਰਾਈ ਕਰ ਲਏ ਆ ਤੇ ਹੁਣ ਦੂਸਰੀ ਵਾਰੀ। ਤੇ ਇੱਧਰ ਸਾਡੀ ਨਵਪ੍ਰੀਤ ਕੌਰ ਜਿਹੜੀ ਆ ਉਹ ਥੱਲੇ ਮੂੰਹ ਸੁੱਟ ਕੇ ਬੈਠੀ ਆ, ਇਹਨੂੰ ਵੀ ਪੁੱਛਾਂਗੇ ਆਪਾਂ ਹਨਾ।
ਤੇ ਇਹਦੇ ਵਿੱਚ ਪਾਉਂਦੇ ਹੁਣ ਥੋੜਾ ਦਹੀਂ ਹਨਾ,
ਹਾਂਜੀ, ਇੱਧਰ ਸਾਈਡ ਤੇ ਰੱਖ ਲਓ ਨਾ, ਇੱਥੇ ਰੱਖ ਲਓ। ਚਲੋ, ਤੇ ਦਹੀਂ ਪਾ ਲਓ।
ਪਕੌੜੀਆਂ ਵਾਲਾ ਦਹੀਂ ਇਹਨਾਂ ਚੌਲਾਂ ਨਾਲ ਬਹੁਤਾ ਹੀ ਸਵਾਦ ਲੱਗਦਾ।
ਹਾਂਜੀ ਹਾਂਜੀ, ਇਹਨਾਂ ਨਾਲ ਜਿਹੜੇ ਆ ਦਹੀਂ ਜਿਹੜਾ ਜ਼ਿਆਦਾ ਸਵਾਦ ਲੱਗਦਾ ਹਨਾ। ਤੇ ਪਰ ਮੈਂ ਇਕੱਲੇ ਖਾਂਦਾ ਹੁੰਦਾ ਵਾ, ਮੈਨੂੰ ਇਕੱਲੇ ਹੀ ਸਵਾਦ ਲੱਗ ਜਾਂਦੇ ਆ।
ਚੱਲ ਤੂੰ ਕੱਲਾ ਹੀ ਖਾ ਲਈ,
ਤੇ ਚਲੋ ਜੀ, ਹੁਣ ਹਾਂਜੀ, ਨਹੀਂ
ਕਿਉਂਕਿ ਜਿਹਨੇ ਬਣਾਏ ਹੁੰਦੇ ਆ ਨਾ ਉਹਨੂੰ ਤਾਂ ਸਵਾਦ ਲੱਗਣੇ ਹੀ ਲੱਗਣੇ ਆ ਨਾ, ਤੇ ਅਸੀਂ ਦੂਜੇ ਬੰਦੇ ਕੋਲ ਚੈੱਕ ਕਰਾਉਂਦੇ ਹੁੰਦੇ ਆ।
ਨਹੀਂ, ਕਰਵਾਓ ਇਹਦੇ ਕੋ ਤੇ ਫਿਰ ਅਮਨ ਕੋ, ਉਹਦੇ ਕੋ, ਨਵਪ੍ਰੀਤ ਕੋ ਵੀ ਕਰਵਾਉਂਦੇ ਆ। ਹੈਂ, ਚੱਲ ਕਰਵਾ ਲਓ, ਕਰਵਾ ਲਓ, ਕਰਵਾ ਲਓ, ਕਰਵਾ ਲਓ,
ਮੈਂ ਤੇ ਨਹੀਂ, ਪਹਿਲਾਂ ਕੰਜਕ ਕੋ ਕਰਾ ਲਈਏ ਹਨਾ ਨਬੂ?
ਚੱਲ ਕਰਾ ਲਓ,
ਚਲੋ ਖਾਓ ਫਿਰ।
ਕਰਵਾ ਲਓ। ਉਹ ਵੀ ਕਹਿੰਦੀ ਠੀਕ ਆ।
ਖਾ ਕੇ ਦੱਸ ਨਾ ਸਵਾਦ ਬਣੇ ਚੌਲ, ਇਹ ਸਿੱਧੀ ਹੋ ਜਾ।
ਪੁੱਤ ਦਹੀਂ ਤੇ ਲਾਇਆ ਹੀ ਨਹੀਂ ਤੂੰ।
ਨਹੀਂ ਖਾ ਕੇ ਤੇ ਵੇਖ ਚੰਗੀ ਤਰ੍ਹਾਂ ਸਵਾਦ ਬਣੇ ਆ।
ਉਹਨਾਂ ਨੂੰ ਉਹਨਾਂ ਨੂੰ ਕੀ, ਉਹਨਾਂ ਨੇ ਤੇ ਸਵਾਦ ਹੀ ਕਹਿਣਾ ਵਾ, ਛੋਟੇ ਬੱਚਿਆਂ ਨੂੰ ਕੀ ਆ ਸਵਾਦ ਆ ਨਬੂ।
ਚੱਲ ਅਮਨ ਤੂੰ ਖਾ ਕੇ ਵੇਖ।
ਚਲੋ ਜੀ, ਚਲੋ।
ਤੇ ਮੈਂ ਵੀ ਇਧਰ ਟਰਾਈ ਕਰੂੰਗੀ।
ਹਾਂ, ਤੇ ਅਮਨ ਵੀ ਦੱਸੂਗੀ ਹੁਣ। ਅਜੇ ਖਲੋ ਜਾਓ, ਅਜੇ ਟਾਈਮ ਲੱਗਣਾ ਥੋੜਾ ਜਿਹਾ।
ਅਮਨ, ਦਹੀਂ ਮਿਲਾ ਤਾਂ ਤੂੰ ਵੀ ਨਹੀਂ ਖਾਂਦੀ ਮੇਰੇ ਵਾਂਗੂ।
ਨਹੀਂ, ਇਹਦੇ ਵਿੱਚ ਪਾ ਕੇ ਥੋੜੇ ਜਿਹੇ ਕਰਕੇ ਵੇਖ ਲਾ ਨਾ ਖਾ ਕੇ।
ਬਹੁਤ ਜ਼ਿਆਦਾ ਸਵਾਦ ਬਣੇ ਆ।
ਸਵਾਦ ਆ?
ਕਿਉਂਕਿ ਮੰਮੀ ਨੇ ਹੋ ਗਏ ਇੱਕ ਦੋ ਦਿਨ ਪਹਿਲਾਂ ਵੀ ਬਣਾਏ ਸੀ ਤੇ ਉਦੋਂ ਵੀ ਬਹੁਤ ਜ਼ਿਆਦਾ ਸਵਾਦ ਸੀ।
ਹਾਂਜੀ, ਬਾਕੀ ਇਹ ਆ ਕਿ ਚੌਲ ਤੇ ਫਿਰ ਮੰਮੀ ਜੀ ਦੇ ਫੇਵਰਟ ਆ, ਤੇ ਉਹ ਜਿਹੜੀ ਚੀਜ਼ ਇਹਦੇ ਫੇਵਰਟ ਹੋਵੇ ਤੇ ਉਹ ਸਵਾਦ ਨਾ ਬਣਾਵੇ, ਇਦਾਂ ਹੋ ਸਕਦਾ ਭਲਾ?
ਹਾਂ। ਹਾਂ।
ਹੈਂ?
ਤੇ ਤੁਸੀਂ ਵੀ ਆਪਣੇ ਘਰ ਟਰਾਈ ਕਰਕੇ ਵੇਖੋ ਤੇ ਵਧੀਆ ਬਣਨਗੇ ਜਿੱਦਾਂ ਤਰੀਕੇ ਨਾਲ ਮੈਂ ਬਣਾਏ ਆ।
ਤੇ ਬਾਕੀ ਚੈਨਲ ਨੂੰ ਕਰਿਓ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਆ? ਇਹ ਨਾ ਭੁੱਲਿਓ।
ਹਾਂ।
ਤੇ ਜਿੱਦਾਂ ਸਾਡੇ ਪਿਛਲੇ ਵਲੋਗਾਂ ਨੂੰ ਪਿਆਰ ਦਿੰਦੇ ਰਹੇ ਨਾ, ਇਸ ਵਲੋਗ ਨੂੰ ਵੀ ਉਦਾਂ ਹੀ ਪਿਆਰ ਦਿਓ। ਤੇ ਬਾਕੀ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਅਗਲੇ ਵਲੋਗ ਦੇ ਵਿੱਚ। ਉਦੋਂ ਤੱਕ ਲਈ ਬਾਏ ਬਾਏ ਸਾਰਿਆਂ ਨੂੰ।